ਤੁਸੀਂ ਦੇਖ ਸਕਦੇ ਹੋ ਕਿ ਇਸ ਕੰਡੀਸ਼ਨ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਮੋਟਰਸਾਈਕਲ ਦੇ ਅੱਧਾ ਅੱਧਾ ਟਾਇਰ ਜਿਹੜਾ ਵਾ ਉਹ ਸਾਫ਼ ਡੁੱਬਿਆ ਪਿਆ, ਮਤਲਬ ਇੰਨਾ ਇੰਨਾ ਪਾਣੀ ਹੈ ਉਹ ਤੁਸੀਂ ਗੋਡਿਆਂ ਤੱਕ ਲੋਕ ਜਿਹੜੇ ਪੈਦਲ ਚੱਲ ਕੇ ਆ ਰਹੇ ਆ।
ਬੜਾ ਪਾਣੀ ਘਰਾਂ ਦੇ ਅੰਦਰ ਵੀ ਚਲਾ ਜਾਂਦਾ, ਬਾਹਰ ਵੀ ਪਾਣੀ ਬਹੁਤ ਖੜਾ ਹੋ ਰਿਹਾ।
ਤੇ ਐਸੀ ਏਰੀਆ ਰਹਿੰਦੇ ਹੋ ਤੁਸੀਂ?
ਹਾਂਜੀ, ਇਸੇ ਹਾਂਜੀ।
ਸਬਜ਼ੀ ਮੰਡੀ ਹੈ? ਤੇ ਅ, ਅੱਜ ਪਾਣੀ ਕਿੰਨਾ ਇੱਥੇ ਭਰਿਆ?
ਅਈ ਪਾਣੀ ਹੈ ਜਿਵੇਂ ਨਦੀ ਵਗਦੀ ਹੁੰਦੀ ਹੈ, ਇੰਨੀ ਇੰਨੀ ਨਹਿਰ ਹੁੰਦੀ ਹੈ। ਹਾਂਜੀ ਹਾਂਜੀ।
ਸਮੱਸਿਆ ਆ ਰਹੀ ਹੈ ਪੂਰੀ ਤੁਹਾਨੂੰ?
ਹਾਂਜੀ।
ਬਰਸਾਤ ਦਾ ਕਿੰਨੀ ਸਮੱਸਿਆ ਆਉਂਦੀ?
देखिए, जो समस्या है यही समस्या, जब भी बरसात होती है तो बहुत बुरा हाल हो जाता है जी।
ਇਹ ਸੋਲਾਂ ਸਾਲ ਤੋਂ ਸਮੱਸਿਆ ਇਦਾਂ ਹੀ ਹੈ ਜੀ।
ਸੋਲਾਂ ਸਾਲ ਤੋਂ ਸਮੱਸਿਆ ਹੈ, ਮਤਲਬ ਬਰਸਾਤ ਆਉਂਦੇ ਸਭ ਤੋਂ ਪਹਿਲੇ ਤੁਸੀਂ ਇਹੀ ਤਿਆਰੀਆਂ ਕਰਦੇ ਹੋ ਪਾਣੀ ਅੰਦਰ ਨਾ ਆਵੇ।
ਮਤਲਬ ਬਰਸਾਤ ਆ ਜਾਵੇ, ਚ ਰਾਤੀ ਦੋ ਵਜੇ ਤਿੰਨ ਵਜੇ ਆ ਜਾਵੇ, ਸਾਨੂੰ ਇਹੀ ਹੁੰਦਾ ਕਿ ਪਹਿਲੇ ਜਾ ਕੇ ਦੁਕਾਨ ਦੇਖੀਏ ਕਿਤੇ ਪਾਣੀ ਤਾਂ ਨਹੀਂ ਆ ਗਿਆ।
ਮਤਲਬ ਸਭ ਤੋਂ ਪਹਿਲਾਂ ਇਹ ਹੈ ਕਿ ਦੁਕਾਨ ਜਾ ਕੇ ਪਾਣੀ ਨਾ ਆਵੇ।
ਇਹ ਸਭ ਤੋਂ ਬਿਲਕੁਲ ਹੋ ਸਕਦਾ ਜੀ।
ਲੱਖਾਂ ਦਾ ਵੀ ਨੁਕਸਾਨ ਹੋ ਸਕਦਾ ਹੈ।
ਸਾਹਮਣੇ ਵਾਲੇ ਪਾਸੇ ਦੇਖੋ ਤੁਸੀਂ ਕਿੱਦਾਂ ਦੁਕਾਨਾਂ ਬੰਦ ਪਈਆਂ ਲੋਕਾਂ ਦੀਆਂ।
ਡਰੇਨ ਪਾਈਪ ਨਵੀਂ ਪੈ ਗਈ ਤਾਂ ਸਮੱਸਿਆ ਹੱਲ ਹੋਏਗੀ, ਕੋਈ ਸਮੱਸਿਆ ਦਾ ਹੱਲ ਨਹੀਂ ਹੁੰਦਾ ਹੈਗਾ।
ਤੁਹਾਡਾ ਕਿਸੇ ਦਾ ਕੰਮ?
ਆਪਣਾ ਵੀ ਦੁਕਾਨ ਸ਼ਾਪ ਹੈ ਜੀ। ਹਾਂਜੀ, ਸਾਰਾ ਪਾਣੀ ਅੰਦਰ ਜਾਂਦਾ ਜਦੋਂ ਮਤਲਬ ਕਿ ਬਰਸਾਤ ਆਉਂਦੀ, ਹਰ ਵਾਰੀ ਜਾਂਦਾ ਹੈ। ਜਿਹੜੀ ਮਰਜ਼ੀ ਸਰਕਾਰ ਆਏ ਜੀ, ਇੰਨੀ ਸਰਕਾਰ ਆਈਆਂ ਨੇ, ਇਹੀ ਹਾਲ ਚੱਲਦਾ ਪਿਆ, ਕੋਈ ਸੁਣਵਾਈ ਨਹੀਂ ਹੈਗੀ ਜੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਸਵੇਰ ਦਾ ਤੁਸੀਂ ਰੁਝਾਨ ਦੇਖ ਰਹੇ ਹੋ Ludhiana Live ਤੇ ਕਿਸ ਪ੍ਰਕਾਰ ਦੇ ਨਾਲ ਹਰ ਇਲਾਕੇ ਤੇ ਅ, ਬਰਸਾਤ ਪਈ ਔਰ ਕਿਸ ਪ੍ਰਕਾਰ ਦੇ ਨਾਲ ਕਿੱਥੇ ਕਿੱਥੇ ਕਿੰਨਾ ਕਿੰਨਾ ਪਾਣੀ ਜਿਹੜਾ ਰੁਕਿਆ ਹੈ। ਹੁਣ ਤੁਹਾਨੂੰ ਦਿਖਾ ਰਹੇ ਹਾਂ Ludhiana ਸ਼ਹਿਰ ਦਾ ਉਸ ਏਰੀਆ, ਯਾਨੀ ਕਿ ਅਸੀਂ ਪਹੁੰਚੇ ਚੰਡੀਗੜ੍ਹ ਰੋਡ ਤੋਂ ਵਰਧਮਾਨ ਦੀ ਸਬਜ਼ੀ ਮੰਡੀ। ਜੀ ਹਾਂ, ਇਹ ਉਹੀ ਸਬਜ਼ੀ ਮੰਡੀ ਹੈ ਜਿੱਥੇ ਸ਼ਾਮ ਨੂੰ ਲੋਕ ਆਪਣੇ ਘਰਾਂ ਦੇ ਵਾਸਤੇ ਸਬਜ਼ੀਆਂ ਲੈਣ ਆਉਂਦੇ ਨੇ, ਫਰੂਟ ਲੈਣ ਆਉਂਦੇ ਨੇ ਆਪਣੇ ਬੱਚਿਆਂ ਵਾਸਤੇ। ਤੇ ਇਹ ਵਰਧਮਾਨ ਦਾ ਏਰੀਆ ਜੋ ਕਿ ਸੈਕਟਰ ਬੱਤੀ ਤੋਂ ਬੈਕ ਸਾਈਡ ਤੇ ਸਬਜ਼ੀ ਮੰਡੀ ਹੈ, ਕਾਫੀ ਪੁਰਾਣੀ ਮੰਡੀ ਹੈਗੀ ਹੈ। ਤੁਹਾਨੂੰ ਦੱਸਦਾ ਕਿ ਇੱਥੇ ਰੈਗੂਲਰ ਸਬਜ਼ੀਆਂ ਲੋਕੀ ਸ਼ਾਮ ਨੂੰ ਖਰੀਦਣ ਆਉਂਦੇ ਨੇ ਔਰ ਫਰੂਟਸ ਖਰੀਦਣ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਕੰਡੀਸ਼ਨ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਮੋਟਰਸਾਈਕਲ ਦੇ ਅੱਧਾ ਅੱਧਾ ਟਾਇਰ ਜਿਹੜਾ ਵਾ ਉਹ ਸਾਫ਼ ਡੁੱਬਿਆ ਪਿਆ, ਮਤਲਬ ਇੰਨਾ ਇੰਨਾ ਪਾਣੀ ਹੈ ਉਹ ਤੁਸੀਂ ਗੋਡਿਆਂ ਤੱਕ ਲੋਕ ਜਿਹੜੇ ਪੈਦਲ ਚੱਲ ਕੇ ਆ ਰਹੇ ਆ। ਮੈਂ ਤੁਹਾਨੂੰ ਦਿਖਾਵਾਂਗਾ ਕਿ ਉਹ ਕੈਮਰਾ ਨੂੰ ਕਹਾਂਗਾ ਕਿ ਸਾਹਮਣੇ ਦਿਖਾਵਾਂਗਾ ਕਿਸ ਪ੍ਰਕਾਰ ਦੇ ਨਾਲ ਪਾਣੀ ਕਿੰਨਾ ਵਾ। ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਪਾਣੀ ਉਹਨਾਂ ਦੇ ਗੋਡਿਆਂ ਤੱਕ ਪਹੁੰਚਿਆ ਹੋਇਆ। ਉਹ ਦੋ ਲੋਕ ਜਿਹੜੇ ਚੱਲ ਕੇ ਆ ਰਹੇ ਆ, ਬਾਕੀ ਜਾ ਰਹੇ ਆ। ਗੋਡਿਆਂ ਗੋਡਿਆਂ ਦਾ ਜਿਹੜਾ ਪਾਣੀ ਹੈ ਇਹ ਇਸ ਟਾਈਮ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਔਰ ਕਈਆਂ ਦੀ ਸਕੂਟਰੀਆਂ ਤੱਕ ਵੀ ਜਿਹੜਾ ਇੱਥੋਂ ਬੰਦ ਹੋ ਗਈਆਂ ਨੇ। ਤੇ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ, ਇੱਥੇ ਇੱਕ ਬਹੁਤ ਵੱਡਾ ਨਿੱਜੀ ਸਕੂਲ ਵੀ ਹੈ, ਦੋ ਤਿੰਨ ਸਕੂਲ ਨੇ ਔਰ ਇੱਥੇ ਸਕੂਲ ਆਫ ਐਮੀਨੈਂਸ ਵੀ ਇਸੇ ਰਸਤੇ 'ਚ ਹੀ ਪੈਂਦਾ, ਅੱਗੇ ਆ ਕੇ ਥੋੜੀ ਅੱਗੇ ਹੈ ਪੁਲਿਸ ਸਟੇਸ਼ਨ ਅੱਗੇ ਪੈਂਦਾ, ਉਹ ਸੈਕਟਰ ਬੱਤੀ ਨੂੰ ਵੀ ਇਹ ਰਸਤਾ ਆਮ ਤੌਰ ਤੇ ਜਾਂਦਾ ਹੈ। ਤੇ ਇਹ ਉਹ ਰਸਤਾ ਹੈ, ਇਹ ਉਹ ਰਸਤਾ ਜਿਹੜਾ ਤੁਸੀਂ ਇਸ ਟਾਈਮ ਦੇਖ ਰਹੇ ਹੋ ਜਿੱਥੇ ਪਾਣੀ ਇਸ ਟਾਈਮ ਨੱਕੋ ਨੱਕ ਅੱਧਾ ਅੱਧਾ ਗੋਡੇ ਹੈ। ਇਹ ਬਿਲਕੁਲ ਸਕੂਲ ਦੀ ਬਾਉਂਡਰੀ ਦੇ ਕੋਲ ਹੈ। ਸਵੇਰੇ ਜਦੋਂ ਬੱਚੇ ਇੱਥੇ ਆਉਣਗੇ ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿਸ ਕੰਡੀਸ਼ਨ ਦੇ ਵਿੱਚ ਉਹ ਸਕੂਲ ਦਾ ਗੇਟ ਹੈਗਾ। ਉਹ ਸਕੂਲ ਦੇ ਗੇਟ ਦੇ ਬਾਹਰ ਦਾ ਮਾਹੌਲ ਤੁਸੀਂ ਦੇਖ ਰਹੇ ਹੋ ਕਿ ਫਰੰਟ ਗੇਟ ਹੈ ਜਿੱਥੇ ਪੇਰੈਂਟਸ ਆਪਣੇ ਬੱਚਿਆਂ ਨੂੰ ਛੱਡ ਕੇ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਉਸ ਟਾਈਮ ਉਹ ਵੀ ਜਿਹੜਾ ਵਾ ਨੱਕੋ ਨੱਕ ਭਰਿਆ ਹੋਇਆ। ਔਰ ਇਹ ਰਸਤਾ ਉਹ ਹੈ ਜਿੱਥੋਂ ਇਸ ਏਰੀਏ ਦੇ ਲੋਕ ਜਦੋਂ ਸਬਜ਼ੀ ਮੰਡੀ ਨੂੰ ਸਬਜ਼ੀਆਂ ਖਰੀਦਣ ਆਉਣਗੇ ਤਾਂ ਕਿਸ ਰਸਤੇ ਤੋਂ ਨਿਕਲ ਕੇ ਆਉਣਗੀਆਂ, ਮਹਿਲਾਵਾਂ ਕਿਸ ਪ੍ਰਕਾਰ ਮੰਡੀ ਦਾ ਜਾਣਗੀਆਂ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡਾ ਘਾਟਾ ਸਬਜ਼ੀ ਮੰਡੀ ਵਾਲਿਆਂ ਨੂੰ ਤਾਂ ਹੈਗਾ ਹੀ ਹੈ, ਲੇਕਿਨ ਸਬਜ਼ੀਆਂ ਲੈਣ ਵਾਲਿਆਂ ਨੂੰ ਉਸ ਤੋਂ ਵੱਡੀ ਪਰੇਸ਼ਾਨੀਆਂ ਆਈਆਂ ਨੇ ਕਿ ਕਿਸ ਪ੍ਰਕਾਰ ਨਾਲ ਜੋ ਘਰੋਂ ਜਾਣਗੀਆਂ। ਮਹਿਲਾਵਾਂ ਆ ਰਹੀਆਂ ਨੇ, ਆਓ ਦੇਖਦੇ ਹਾਂ। ਤੁਸੀਂ ਦੇਖੋ ਕਿ ਕਿਸ ਪ੍ਰਕਾਰ ਦਾ ਮੈਡਮ ਜਿਹੜੇ ਆ ਪੈਦਲ ਜਿਹੜਾ ਵਾ ਉਹ ਆ ਰਹੇ ਨੇ ਔਰ ਕਿਸ ਪ੍ਰਕਾਰ ਦੇ ਨਾਲ ਸਮੱਸਿਆ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਮੈਮ, ਤੁਹਾਡਾ ਨਾਮ ਕੀ ਹੈ?
ਗਗਨਪ੍ਰੀਤ।
ਕੀ ਨਾਮ?
ਗਗਨਪ੍ਰੀਤ।
ਅੱਛਾ, ਕਿੰਨੀ ਕੁ ਸਮੱਸਿਆ ਆ ਰਹੀ, ਕਿੰਨਾ ਪਾਣੀ ਇਕੱਠਾ ਹੋਇਆ ਇੱਥੇ?
ਬੜਾ ਪਾਣੀ ਘਰਾਂ ਦੇ ਅੰਦਰ ਵੀ ਚਲਾ ਜਾਂਦਾ, ਬਾਹਰ ਵੀ ਪਾਣੀ ਬਹੁਤ ਖੜਾ ਹੋ ਰਿਹਾ।
ਤੇ ਐਸੀ ਏਰੀਆ ਰਹਿੰਦੇ ਹੋ ਤੁਸੀਂ?
ਹਾਂਜੀ, ਇਸੇ ਹਾਂਜੀ।
ਤੇ ਸਬਜ਼ੀ ਮੰਡੀ ਇਸ ਏਰੀਆ ਦੀ? ਤੇ ਅ, ਅੱਜ ਪਾਣੀ ਕਿੰਨਾ ਇੱਥੇ ਭਰਿਆ ਇਸ ਟਾਈਮ ਗੱਲ ਕਰੀਏ?
ਅਈ ਪਾਣੀ ਹੈ ਜਿਵੇਂ ਨਦੀ ਵਗਦੀ ਹੁੰਦੀ ਹੈ, ਇੰਨੀ ਇੰਨੀ ਨਹਿਰ ਹੁੰਦੀ ਹੈ।
ਇੰਨਾ ਇੰਨਾ ਪਾਣੀ ਹੈ।
ਹਾਂਜੀ ਹਾਂਜੀ।
ਸਮੱਸਿਆ ਆ ਰਹੀ ਪੂਰੀ ਤੁਹਾਨੂੰ?
ਹਾਂਜੀ।
ਕਿੱਥੇ ਜਾ ਰਹੇ ਹੋ ਤੁਸੀਂ?
ਇਹ ਮੰਦਿਰ ਜਾਣਾ ਸੀ, ਅੱਜ ਪ੍ਰੋਗਰਾਮ ਸੀਗਾ ਮੰਦਿਰ 'ਚ, ਉੱਥੇ ਜਾ ਰਿਹਾ।
ਉੱਥੇ ਜਾ ਰਹੇ ਹੋ। ਤੇ ਹਰ ਬਰਸਾਤ ਤੇ ਇੱਦਾਂ ਦੇ ਮਾਹੌਲ ਹੁੰਦਾ ਇਸ ਏਰੀਆ ਦਾ?
ਹਾਂਜੀ। ਹਰ ਬਰਸਾਤ ਤੇ ਹੁੰਦਾ ਜੀ, ਪੂਰਾ ਮਾਹੌਲ होता है।
ਤੁਹਾਡਾ ਕੀ ਨਾਮ ਹੈ?
मेरा विजय पासवान नाम है। मैं मैं ਇੱਥੇ ਹੀ ਰਹਿੰਦਾ जी।
ਕੀ ਕਰਦੇ ਹੋ? ਕਰਦੇ ਕੀ ਕੰਮ, ਕੀ ਕਰਦੇ ਇੱਥੇ?
काम तो अपा पावर लूम का करते हैं जी।
ਅੱਛਾ, ਕੀ ਬਰਸਾਤ ਦਾ ਕਿੰਨੀ ਸਮੱਸਿਆ ਆਉਂਦੀ?
बरसात देखिए, जो समस्या है यही समस्या, जब भी बरसात होती है तो बहुत बुरा हाल हो जाता है जी।
ਅੱਛਾ, ਤੇ ਇਸ ਏਰੀਆ ਤੇ ਸਬਜ਼ੀ ਮੰਡੀ ਹੈ ਪੂਰੀ ਹੈ?
ਇੱਥੋਂ हाँ जी हाँ जी, ਉੱਥੋਂ ਵੀ ਸਬਜ਼ੀ ਮੰਡੀ, ਇੱਥੋਂ ਇੱਥੋਂ ਵੀ ਮੰਡੀ ਹੈ।
ਤੇ ਪੂਰਾ ਸਾਲ ਇੱਦਾਂ ਹੀ ਖੁੱਲੇ ਰਹਿੰਦੀ ਹੈ ਮੰਡੀ?
ਇੱਦਾਂ ਹੀ ਹੈ ਜੀ, ਇੱਦਾਂ ਇੱਦਾਂ ਹੀ ਜੀ, पूरा पूरा साल मंडी तो खुली रहती है, बस ਇੱਦਾਂ ਹੀ ਇੱਦਾਂ ही बुरा हाल हो जाता है।
ਤਿੰਨ ਸੌ ਪੈਂਹਠ ਦਿਨ ਸਬਜ਼ੀ ਮੰਡੀ ਓਪਨ ਰਹਿੰਦੀ ਹੈ? ਹਾਂ, ਉਹ ਪਾਣੀ ਜਦੋਂ ਬਰਸਾਤ ਹੋਵੇ ਤਾਂ ਕਈ ਵਾਰ ਮਤਲਬ ਤਿੰਨ ਚਾਰ ਘੰਟੇ ਜਿਹਾ ਹਾਲ ਹੈ।
हाँ जी हाँ जी हाँ जी हाँ जी।
ਅਗਰ ਥੋੜੇ ਪੂਰਾ ਦਿਨ ਚੱਲੇ ਤਾਂ उससे ਬੁਰਾ ਹਾਲ ਹੈ,
पूरा दिन चलेगा तो समझिए कि बाढ़ का ही माहौल है।
ਬਾੜ ਦਾ ਹੀ ਮਾਹੌਲ ਹੈ। ਬਿਲਕੁਲ ਬਿਲਕੁਲ। ਸੋ ਦੋਸਤੋ, ਦੇਖਿਆ ਮਹਿਲਾਵਾਂ ਕਿਸ ਪ੍ਰਕਾਰ ਨਾਲ, ਦੇਖ ਲਓ ਕਿੰਨੀ ਪਰੇਸ਼ਾਨੀ ਹੋ ਰਹੀ ਹੈ ਇਸ ਮਹਿਲਾ ਨੂੰ ਜੋ ਕਿ ਇੱਥੋਂ ਗੁਜ਼ਰ ਰਹੀ ਹੈ, ਜੋ ਕਿ ਇੱਕ ਮੰਦਿਰ ਜਾ ਰਹੀ ਹੈ। ਉਹ ਕਹਿ ਰਹੀ ਕਿ ਮੈਂ ਮੰਦਿਰ ਵੀ ਜਾਣਾ ਸੀ, ਪ੍ਰੋਗਰਾਮ ਸੀਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕ- ਕੀ ਕੰਡੀਸ਼ਨ ਹੈ, ਜੋ ਅਸੀਂ ਥੋੜ੍ਹੇ ਪਹਿਲਾਂ ਚਰਚਾ ਵੀ ਕਰ ਰਹੇ ਸੀ ਕਿ ਮਹਿਲਾਵਾਂ ਸ਼ਾਮ ਨੂੰ ਘਰੇ ਆਉਣਗੀਆਂ ਔਰ ਆਪਣੇ ਘਰ ਵਾਸਤੇ ਸਬਜ਼ੀਆਂ ਖਰੀਦਣ ਆਉਣਗੀਆਂ, ਬੱਚਿਆਂ ਵਾਸਤੇ ਫਰੂਟ ਖਰੀਦਣ ਆਉਣਗੀਆਂ, ਕਿੰਨੀ ਸਮੱਸਿਆ ਹੋਏਗੀ। ਆਹ ਪਾਣੀ ਜਿਹੜਾ ਵਾ ਇੱਥੇ ਆਉਂਦਾ ਕਿ ਇਸ ਵਾਰੀ ਆਇਆ ਕਿ ਅੱਗੇ ਵੀ ਆਉਂਦਾ ਹੈ, ਕਿ ਇੱਦਾਂ ਹੀ ਸਮੱਸਿਆਵਾਂ ਆਮ ਦੇਖਣ ਨੂੰ ਮਿਲਦੀਆਂ ਨੇ। ਸੋ ਆਹ ਤੁਸੀਂ ਦੁਕਾਨ ਦੀ ਕੰਡੀਸ਼ਨ ਦੇਖ ਸਕਦੇ ਹੋ ਕਿ ਪਾਣੀ ਦਾ ਜਿਹੜਾ ਸਾਰਾ ਸਮਾਨ ਰਸਤਾ ਇਹਨਾਂ ਨੇ ਬੰਦ ਕੀਤਾ ਆ ਪਾਣੀ ਦੇ ਨਾਲ ਨਾਲ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ੈਂਕੀ ਹੈ ਜੀ।
ਅਹ ਕਿੰਨੇ ਸਮੇਂ ਤੋਂ ਕਿਸ ਕੰਮ ਕੀ ਦੁਕਾਨ ਕਿਸ ਕੰਮ ਦੀ ਖੋਲੀ ਤੁਸੀਂ?
ਭਾਜੀ, ਮੇਰੀ ਫੁੱਟਵੇਅਰ ਦੀ ਹੈ, ਬੈਗ ਅਟੈਚੀ ਦੀ ਹੈ ਜੀ।
ਅੱਛਾ, ਤੇ ਇਸ ਮੈਂ ਦੇਖ ਰਿਹਾ ਵੀ ਪੂਰਾ ਰਸਤਾ ਬੰਦ ਕੀਤਾ ਹੈ ਪਾਣੀ ਦਾ।
ਇਹ ਸੋਲਾਂ ਸਾਲ ਤੋਂ ਸਮੱਸਿਆ ਇਦਾਂ ਹੀ ਹੈ ਜੀ।
ਸੋਲਾਂ ਸਾਲ ਤੋਂ ਇਹ ਸਮੱਸਿਆ ਹੈ। ਮਤਲਬ ਬਰਸਾਤ ਆਉਂਦੇ ਸਭ ਤੋਂ ਪਹਿਲੇ ਤੁਸੀਂ ਇਹੀ ਤਿਆਰੀਆਂ ਕਰਦੇ ਕਿ ਪਾਣੀ ਅੰਦਰ ਨਾ ਆਵੇ?
ਮਤਲਬ ਬਰਸਾਤ ਆ ਜਾਵੇ ਚ ਰਾਤੀ ਦੋ ਵਜੇ ਤਿੰਨ ਵਜੇ ਆ ਜਾਵੇ, ਸਾਨੂੰ ਇਹੀ ਹੁੰਦਾ ਕਿ ਪਹਿਲੇ ਜਾ ਕੇ ਦੁਕਾਨ ਦੇਖੀਏ ਕਿਤੇ ਪਾਣੀ ਤਾਂ ਨਹੀਂ ਆ ਗਿਆ।
ਮਤਲਬ ਮਤਲਬ ਸਭ ਤੋਂ ਪਹਿਲਾਂ ਹੀ ਆਂਦਾ ਕਿ ਦੁਕਾਨ ਜਾ ਕੇ ਪਾਣੀ ਨਾ ਆ ਗਿਆ। ਮੈਂ ਕਹਿ ਸਕਦਾ ਕਿ ਲੱਖਾਂ ਦਾ ਵੀ ਨੁਕਸਾਨ ਹੋ ਸਕਦਾ ਹੈ ਪਾਣੀ ਅੰਦਰ ਗਿਆ।
ਹਾਂਜੀ, ਇਹ ਸਭ ਤੋਂ ਵੱਡੀ। ਬਿਲਕੁਲ ਹੋ ਸਕਦਾ ਜੀ। ਸਾਹਮਣੇ ਵਾਲੇ ਪਾਸੇ ਦੇਖੋ ਤੁਸੀਂ ਕਿੱਦਾਂ ਦੁਕਾਨਾਂ ਬੰਦ ਪਈਆਂ ਲੋਕਾਂ ਦੀਆਂ।
ਹੂੰ ਹੂੰ ਉਹਦਾ ਵੱਡਾ ਕਾਰਨ ਨਹੀਂ ਹੈ ਕਿ ਬਰਸਾਤ।
ਬਹੁਤ ਬੁਰਾ ਹਾਲ ਹੈ ਜੀ ਇਸ ਏਰੀਏ 'ਚ ਪਾਣੀ ਦਾ। ਹਾਂਜੀ, ਇਹ ਮਤਲਬ ਕਿ ਦੋ ਘੰਟੇ ਦੀ ਬਾਰਿਸ਼ ਦਾ ਪਾਣੀ ਹੈ, ਜੇ ਸਾਰਾ ਦਿਨ ਪੈ ਜਾਵੇ ਤੇ ਬਾਹਰ ਵਾਲਾ ਮਾਲ ਅੰਦਰ ਬਾਹਰ ਹੀ ਆ ਜਾਵੇ ਜੀ ਦੁਕਾਨ ਦੇ।
ਅੱਛਾ, ਬਾਹਰ ਹੀ ਆ ਜਾਵੇ।
ਹੂੰ।
ਠੀਕ ਹੈ। ਔਰ ਅਗਰ ਗੱਲ ਕਰੀਏ ਅ, ਇੱਧਰ ਇਹ ਪੂਰੇ ਬਰਸਾਤਾਂ ਦੇ ਮੈਂ ਦੇਖਿਆ ਸਾਰਿਆਂ ਨੇ ਫੱਟੇ ਸਾਹਮਣੇ ਲਗਾਏ ਹੋਏ ਆ। ਤੁਸੀਂ ਸਾਹਮਣੇ ਵੀ ਦੇਖ ਸਕਦੇ ਹੋ ਕਿ ਬਾਕੀ ਦੁਕਾਨਦਾਰਾਂ ਨੇ ਵੀ ਜਿਹੜੇ ਫੱਟੇ ਆ ਪੂਰਾ ਉਹੀ ਪ੍ਰਬੰਧ ਕੀਤਾ ਹੋਇਆ। ਦੁਕਾਨਾਂ ਦੇ ਅੱਗੇ ਫੱਟੇ ਲਗਾਏ ਹੋਏ ਨੇ, ਕਿਸੇ ਨੇ ਸੈਟੀ ਰੱਖੀ ਹੋਈ ਹੈ, ਕਿਸੇ ਨੇ ਟੇਬਲ ਰੱਖਿਆ ਹੋਇਆ ਔਰ ਸਾ- ਜ਼ਿਆਦਾਤਰ ਦੁਕਾਨਦਾਰ ਬੰਦ ਕਰਕੇ ਬਾਹਰ ਹੀ ਬੈਠੇ ਹੋਏ ਨੇ ਆਪਣੀ ਦੁਕਾਨਾਂ ਤੋਂ, ਕਿਉਂਕਿ ਦੁਕਾਨ ਦੇ ਅੰਦਰ ਉਹਨੂੰ ਸਮਾਨ ਰੱਖ ਦਿੱਤਾ ਗਿਆ ਹੈਗਾ। ਸੋ ਇਹ ਵੱਡੀ ਸਮੱਸਿਆ ਜਿਹੜੀ ਭਾਈ ਨੇ ਦੱਸਿਆ ਕਿ ਸੋਲਾਂ ਸਾਲ ਤੋਂ ਇਹ ਸਮੱਸਿਆ ਆ ਰਹੀ ਹੈ। ਸੋ ਭਾਜੀ, ਇਹਦਾ ਕੋਈ ਨ- ਅ, ਨਿਪਟਾਰਾ ਨਹੀਂ ਅੱਜ ਤੱਕ ਨਿਕਲਿਆ? ਤੁਸੀਂ ਗੱਲ ਪ੍ਰਸ਼ਾਸਨ ਕਰ ਲਓ।
ਰੋਡ ਜਾਲੀਆਂ ਨਹੀਂ ਹੈਗੀਆਂ ਭਾਜੀ, ਇੱਕ ਜਾਲੀ ਹੈ, ਜਦ ਤੱਕ ਸਾਰਾ ਪਾਣੀ ਪੂਰੇ ਏਰੀਆ ਦਾ ਪਾਣੀ ਇੱਕ ਜਾਲੀ ਦੇ ਇੱਥੇ ਹੀ ਨਿਕਲਣਾ ਹੈ ਜੀ। ਇਹ ਘੱਟੋ ਘੱਟ ਵੀ ਤੁਸੀਂ ਸ਼ਾਮ ਨੂੰ ਆਓਗੇ, ਤੁਹਾਨੂੰ ਸੱਤ ਸਾਢੇ ਸੱਤ ਵਜੇ ਤੱਕ ਪਾਣੀ ਇੱਦਾਂ ਹੀ ਦਿਖੇਗਾ ਇੱਥੇ।
ਅੱਛਾ ਜੀ, ਰੇਨ ਪੈਣੀ।
ਹੋਣੀ ਹੈ ਜੀ।
ਕੀ ਪ੍ਰੋਬਲਮ ਕੀ ਆਈ ਹੈ?
ਡਰੇਨ ਪਾਈਪ ਨਵੀਂ ਪੈ ਗਈ ਤਾਂ ਸਮੱਸਿਆ ਹੱਲ ਹੋਏਗੀ, ਕੋਈ ਸਮੱਸਿਆ ਦਾ ਹੱਲ ਨਹੀਂ ਹੁੰਦਾ ਹੈਗਾ।
ਤੁਹਾਡਾ ਕਿਸੇ ਦਾ ਕੰਮ ਹੈ?
ਆਪਣਾ ਵੀ ਦੁਕਾਨ ਸ਼ੌਪ ਹੈ ਜੀ।
ਸ਼ਾਪ ਹੈ, ਠੀਕ ਹੈ।
ਹਾਂਜੀ, ਸਾਰਾ ਪਾਣੀ ਅੰਦਰ ਜਾਂਦਾ ਜਦੋਂ ਮਤਲਬ ਕਿ ਬਰਸਾਤ ਆਉਂਦੀ, ਹਰ ਵਾਰੀ ਜਾਂਦਾ ਹੈ। ਜਿਹੜੀ ਮਰਜ਼ੀ ਸਰਕਾਰ ਆ ਜੇ, ਇੰਨੀ ਸਰਕਾਰ ਆਈਆਂ ਨੇ, ਇਹੀ ਹਾਲ ਚੱਲਦਾ ਪਿਆ, ਕੋਈ ਸੁਣਵਾਈ ਨਹੀਂ ਹੈਗੀ ਜੀ।
ਅੱਛਾ ਅੱਛਾ ਅਗਰ ਇਸ ਰੋਡ ਦੀ ਗੱਲ ਕਰੀਏ ਤਾਂ ਅੱਗੇ ਕਾਫੀ ਪੋਸ਼ ਸਕੂਲ ਵੀ ਖੁੱਲ ਗਏ ਨੇ ਹੁਣ, ਪੋਸ਼ ਏਰੀਆ ਦੇ ਸਕੂਲ ਵੀ ਖੁੱਲ ਚੁੱਕੇ ਨੇ। ਇਹ ਵੀ ਸਕੂਲ ਹੈ, ਅੱਗੇ ਵੀ ਸਕੂਲ ਹੈ, ਥਾਣਾ ਵੀ ਹੈ। ਕੀ ਕਹਿਣਾ ਚਾਹੋਗੇ ਅੱਗੇ ਬੱਚਿਆਂ ਨੂੰ ਵੀ ਪ੍ਰੋਬਲਮ ਹੈ, ਪੇਰੈਂਟਸ ਨੂੰ ਪ੍ਰੋਬਲਮ ਹੈਗੀ ਹੈ?
ਬੜੇ ਮੁਸ਼ਕਲ ਆ ਰਹੀ ਹੈ ਜੀ, ਬੱਚਿਆਂ ਨੂੰ ਬੜੀ ਮੁਸ਼ਕਲ ਆ ਰਹੀ ਹੈ। ਗ੍ਰੀਨਲੈਂਡ ਸਕੂਲ ਨਾਲ ਹੈਗਾ, ਉਹਦੇ ਵਿੱਚ ਜੋ ਬੱਚੇ ਲੰਘਦੇ ਨੇ, ਆਉਂਦੇ ਜਾਂਦੇ ਨੇ, ਰੋਜ਼ ਡਿੱਗਦੇ ਨੇ ਇੱਥੇ। ਜਦੋਂ ਬਰਸਾਤ ਆਉਂਦੀ ਹੈ ਬੜਾ ਬੁਰਾ ਹਾਲ ਹੁੰਦਾ।
ਠੀਕ ਹੈ। ਹੁਣ ਜਿਹੜੇ ਮਹਿਲਾਵਾਂ ਸਬਜ਼ੀਆਂ ਰੋਟੀਆਂ ਇੱਥੇ ਲੈਣ, ਸਬਜ਼ੀਆਂ ਲੈਣ ਆਉਣਗੀਆਂ ਜਾਂ ਗੱਲ ਕਰੀਏ ਫਰੂਟਸ ਲੈਣ ਆਉਣਗੀਆਂ ਸ਼ਾਮ ਨੂੰ ਆਪਣੇ ਘਰਾਂ ਵਾਸਤੇ ਮੰਡੀ ਦੇ ਵਿੱਚ,
ਬੜਾ ਮੁਸ਼ਕਲ ਹੈ ਜੀ, ਮਤਲਬ ਕਿ ਗੋਡੇ ਗੋਡੇ ਪਾਣੀ ਹੈਗਾ, ਕੋਈ ਮੋਟਰਸਾਈਕਲ ਵੀ ਲੰਘ ਰਿਹਾ ਜਾਂ ਸਾਈਕਲ ਲੰਘ ਰਿਹਾ, ਸਾਰੇ ਮਤਲਬ ਕਿ ਉਹਨਾਂ ਦੇ ਮਤਲਬ ਕਿ ਅੱਧੇ ਅੱਧੇ ਟਾਇਰ ਡੁੱਬਦੇ ਨੇ ਜ਼ਿਆਦਾ ਹੀ।
ਅੱਛਾ, ਅਗਰ ਗੱਲ ਕਰੀਏ ਇਹ ਕਿਹੜੇ ਏਰੀਆ ਦੀ ਸਬਜ਼ੀ ਮੰਡੀ, ਅਗਰ ਆਪਾਂ ਕਿੱਥੇ ਖੜੇ ਹਾਂ ਇਸ ਟਾਈਮ?
ਵਰਧਮਾਨ ਸਬਜ਼ੀ ਮੰਡੀ ਬੱਤੀ ਸੈਕਟਰ।
ਅੱਛਾ, ਵਰਧਮਾਨ ਸਬਜ਼ੀ ਮੰਡੀ ਬੱਤੀ ਸੈਕਟਰ, ਵਰਧਮਾਨ ਅੱਗੇ ਜਾਂਦੇ ਬਿਲਕੁਲ ਨਾਲ ਹੀ ਹੈ।
ਹਾਂਜੀ ਹਾਂਜੀ, ਵਰਧਮਾਨ ਨਾਲ ਹੀ।
ਠੀਕ ਹੈ। ਤੇ ਹੁਣ ਭਾਈ ਤੁਹਾਡਾ ਕੀ ਨਾਮ ਹੈ?
ਸਰਬਜੀਤ ਸਿੰਘ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਅਕਸਰ ਜਿੱਦਾਂ?
ਬਹੁਤ ਸਮੱਸਿਆ ਆ ਰਹੀ ਜੀ, ਦੋਨੋਂ ਦੁਕਾਨਾਂ ਬੰਦ ਕੀਤੀਆਂ ਹੋਈਆਂ, ਪਾਣੀ ਅੰਦਰ ਜਾ ਰਿਹਾ।
ਅੱਛਾ, ਦੋ ਦੋ ਦੁਕਾਨਾਂ ਦੋਨੋਂ ਦੀ ਬੰਦ ਕਰਤੀਆਂ ਨੇ ਤੇ ਬੰਦ ਕਰਨਾ ਬਚਾਅ ਹੋ ਰਿਹਾ ਪਾਣੀ ਦਾ?
ਹਾਂਜੀ ਹਾਂਜੀ ਹਾਂਜੀ। ਜਾਂਦਾ ਹੀ ਹੈ ਜੀ ਥੋੜਾ ਬਹੁਤ ਤਾਂ ਅੰਦਰੋਂ ਦੀ ਜਾਣਾ ਹੀ ਹੈ ਸ਼ਟਲ ਤੇ, ਜਦੋਂ ਪਾਣੀ ਓਵਰ ਹੈ ਕਿੰਨਾ ਕੁ ਰੋਕ ਲੋਗੇ।
ਤੇ ਹੁਣ ਇਸ ਟਾਈਮ ਕੀ ਮਾਹੌਲ ਬਣਿਆ ਹੋਇਆ ਇਸ ਵਕਤ ਤੁਹਾਡੇ ਏਰੀਆ ਦੀ ਗੱਲ ਕਰੀਏ ਤਾਂ?
ਮਾਹੌਲ ਇਹ ਹੈ ਜੀ, ਨਾ ਤਾਂ ਇੱਥੇ ਕੋਈ ਡਰੇਨ ਵਾਟਰ ਦੀ ਪਾਈਪ ਹੈਗੀ ਹੈ। ਕਿੰਨੇ ਐਮ ਐਲ ਏ ਬਦਲ ਗਏ, ਸਰਕਾਰਾਂ ਬਦਲ ਗਈਆਂ, ਕੋਈ ਸੁਣਵਾਈ ਨਹੀਂ ਹੈ। ਜਾਂਦੇ ਆ, ਉਹ ਕਹਿੰਦੇ ਜੀ ਪਾਵਾਂਗੇ, ਟੈਂਡਰ ਪਾਸ ਹੋ ਗਏ, ਉਹ ਪਤਾ ਨਹੀਂ ਕਿਹੜੇ ਖਾਤੇ 'ਚ ਪਾਏ ਹੋਏ ਆ ਟੈਂਡਰ, ਜਿਹੜੇ ਖੁੱਲ੍ਹਦੇ ਹੀ ਨਹੀਂ ਹੈਗੇ।
ਭਾਜੀ, ਅਗਰ ਗੱਲ ਕਰੀਏ ਇਸ ਟਾਈਮ ਕੀ ਮਾਹੌਲ ਬਣਿਆ ਹੋਇਆ ਤੁਹਾਡੇ ਏਰੀਆ ਦਾ ਚਾਰੋਂ ਪਾਸੇ ਅਗਰ ਦੇਖੀਏ ਤਾਂ ਇਸ ਟਾਈਮ?
ਬਹੁਤ ਬੁਰਾ ਹਾਲ ਹੈ ਜੀ, ਦੇਖੋ ਸਾਰੇ ਪਾਸੇ ਤੁਸੀਂ ਆਪ ਹੀ ਨਜ਼ਰ ਮਾਰ ਲਓ, ਬਹੁਤ ਬੁਰਾ ਹਾਲ ਹੈ, ਪਾਣੀ ਪਾਣੀ ਹੋਇਆ ਪਿਆ ਜੀ ਪੂਰਾ।
ਪਾਣੀ ਪਾਣੀ ਹੋਇਆ। ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਧੂਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।